ਅੱਜ ਕਿ ਤੁਹਾਨੂੰ ਦੁਨੀਆ ਦੀ ਸਭ ਤੋਂ ਵੱਡੀ ਗੱਲ ਦੱਸਣ ਲੱਗਾ ਜਰਾ। ਤੁਸੀਂ ਗਾਵਾਂ ਮੱਝਾਂ ਦਾ ਦੁੱਧ ਪੀਤਾ ਹੈ? ਜਿਹਨੇ ਦੁੱਧ ਪੀਤਾ, ਹੱਥ ਖੜੇ ਕਰੋ। ਤੇ ਜਿਨ੍ਹਾਂ ਨੇ ਆਪਣੀ ਮਾਂ ਦੇ ਮਾਂ ਦੇ ਸਰੀਰ ਚੋਂ ਦੁੱਧ ਲਿਆ, ਉਹ ਹੱਥ ਖੜੇ ਕਰੋ। ਮੈਂ ਵੀ ਹਾਂ। ਇੱਕ ਦੁਨੀਆ ਦਾ ਐਸਾ ਦੁੱਧ ਵਿਕਿਆ ਜਿਹਦੇ ਵਰਗਾ ਰੇਟ, ਜਿਹਦੇ ਵਰਗਾ ਮੁੱਲ ਦੁਨੀਆ ਦਾ ਕੋਈ ਬਾਦਸ਼ਾਹ, ਦੁਨੀਆ ਦਾ ਕੋਈ ਪੈਗੰਬਰ, ਦੁਨੀਆ ਦਾ ਕੋਈ ਪੀਰ, ਦੁਨੀਆ ਦਾ ਕੋਈ ਗੁਰੂ ਦੇ ਨਹੀਂ ਸਕਦਾ। ਭਾਵੇਂ ਸਿਰਫ ਕਿਲੋ ਕਿਲੋ ਦੋ ਕਿਲੋ ਹੋਊਗਾ ਦੁੱਧ, ਉਸ ਦੁੱਧ ਦੇ ਬਰਾਬਰ ਕੋਈ ਮਾਈ ਦਾ ਲਾਲ ਕਰੋੜਾਂ ਅਰਬਾਂ ਖਰਬਾਂ ਦੀ ਢੇਰੀ ਕਰ ਦਵੇ ਤੇ ਨਹੀਂ ਖਰੀਦ ਸਕਦਾ। ਉਹ ਦੁੱਧ ਪਤਾ ਕਿਹੜਾ ਹੈ? ਜਿਹੜਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਹੈ। ਤੇ ਦੁੱਧ ਦਾ ਮੁੱਲ ਪਤਾ ਕੀ ਮੋੜਿਆ? ਸਾਰਾ ਪਰਿਵਾਰ ਗੰਨੇ ਵਾਂਗੂ ਪੀੜਿਆ ਉਹਦਾ। ਉਹਦੇ ਵਰਗਾ ਦੁੱਧ ਨਹੀਂ ਮਿਲਣਾ ਕਿਤੇ। ਇਹ ਕੀਮਤ ਚੁਕਾਈ ਹੈ ਦੁੱਧ ਦੀ ਉਹਨੇ। ਤੇ ਅਸੀਂ ਅਸੀਂ।